ਦੋਸਤੋ, ਆਪਾਂ ਕਰਨ ਲੱਗੇ ਹਾਂ ਗੱਲ ਦੋਸਤੀ ਦੀ। ਦੋਸਤੀ ਪਾ ਤਾਂ ਹਰੇਕ ਕੋਈ ਲੈਂਦਾ, ਪਰ ਨਿਭਾਉਣੀ ਬਹੁਤ ਔਖੀ ਹੁੰਦੀ ਹੈ। ਦੋਸਤੀ ਅਸਲ ਉਹੀ ਹੁੰਦੀ ਹੈ ਜੋ ਇੱਕ ਦੂਜੇ ਨੂੰ ਆਪਣਾ ਪਰਿਵਾਰ ਸਮਝਣ ਲੱਗ ਜੇ, ਇੱਕ ਦੂਜੇ ਦੀ ਧੀ ਭੈਣ ਨੂੰ ਆਪਣੀ ਸਮਝਣ ਲੱਗ ਜੇ, ਉਹ ਹੁੰਦੀ ਹੈ ਦੋਸਤੀ। ਇੱਕ ਵਾਰੀ ਇੱਕ ਪਿੰਡ ਵਿੱਚ ਦੋ ਬੱਚੇ ਰਹਿੰਦੇ ਨੇ, ਇੱਕ ਬਹੁਤ ਗਰੀਬ ਹੁੰਦਾ ਅਤੇ ਇੱਕ ਬਹੁਤ ਅਮੀਰ ਹੁੰਦਾ। ਉਹਨਾਂ ਦਾ ਦੋਸਤੀ ਪੈ ਜਾਂਦੀ ਹੈ ਅਤੇ ਇੰਨਾ ਪਿਆਰ ਪੈ ਜਾਂਦਾ ਕਿ ਉਹ ਇੱਕ ਦੂਜੇ ਨੂੰ ਦੇਖੇ ਬਗੈਰ ਨਹੀਂ ਰਹਿ ਸਕਦੇ ਅਤੇ ਸਾਰਾ ਦਿਨ ਜਿੱਥੇ ਵੀ ਜਾਣਾ ਤਾਂ ਇਕੱਠਿਆਂ ਨਹੀਂ ਜਾਣਾ। ਉਹ ਅਮੀਰ ਘਰ ਦਾ ਮੁੰਡਾ ਬਹੁਤ ਵਧੀਆ ਸਕੂਲ 'ਚ ਪੜ੍ਹਦਾ ਹੁੰਦਾ ਅਤੇ ਜਿਹੜਾ ਗਰੀਬ ਘਰ ਦਾ ਮੁੰਡਾ ਹੁੰਦਾ ਉਹ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਦਾ ਹੁੰਦਾ। ਜਦੋਂ ਅਮੀਰ ਘਰ ਦਾ ਮੁੰਡਾ ਸਕੂਲੋਂ ਆਉਂਦਾ ਤਾਂ ਉਹ ਆਪਣੇ ਗਰੀਬ ਘਰ ਦੇ ਮੁੰਡੇ ਲਵੇ ਖੇਡਣ ਆ ਜਾਂਦਾ। ਸਾਰਾ ਦਿਨ ਉਹਨਾਂ ਦੇ ਘਰੇ ਹੀ ਖੇਡਦਾ ਰਹਿੰਦਾ। ਇੱਕ ਦਿਨ ਉਹ ਅਮੀਰ ਘਰ ਦਾ ਮੁੰਡਾ ਕਹਿੰਦਾ, ਤੂੰ ਵੀ ਚੱਲ ਯਾਰ ਅੱਜ ਸਾਡੇ ਘਰੇ। ਗਰੀਬ ਘਰ ਦਾ ਮੁੰਡਾ ਉਹਨਾਂ ਦੇ ਘਰੇ ਵਗ ਜਾਂਦਾ ਅਤੇ ਉਹਨਾਂ ਦੇ ਘਰੇ ਜਾ ਕੇ ਚਾਹ ਪਾਣੀ ਪੀ ਕੇ ਆਉਂਦਾ। ਪਰ ਉਹਨੂੰ ਜਿੰਨਾ ਉਹ ਗਰੀਬ ਘਰ ਦੇ ਮਾਂ ਬਾਪ ਪਿਆਰ ਕਰਦੇ ਨੇ, ਇੰਨਾ ਉਹ ਅਮੀਰ ਘਰ ਦੇ ਮਾਂ ਬਾਪ ਉਹਨੂੰ ਪਿਆਰ ਨਹੀਂ ਕਰਦੇ। ਅਤੇ ਜੋ ਵੀ ਚੀਜ਼ ਉਹ ਗਰੀਬ ਦੇ ਘਰੇ ਉਹਦੀ ਮਾਂ ਦਿੰਦੀ ਹੈ, ਉਹਨਾਂ ਨੂੰ ਦੋਨਾਂ ਨੂੰ ਵੰਡ ਕੇ ਦਿੰਦੀ ਹੈ ਅਤੇ ਆਪਣਾ ਪੂਰਾ ਪਿਆਰ ਸਤਿਕਾਰ ਦਿੰਦੀ ਹੈ ਅਤੇ ਉਹ ਇਸ ਕਰਕੇ ਉਹਨਾਂ ਦਾ ਪੂਰਾ ਪਿਆਰ ਬਣ ਜਾਂਦਾ ਹੈ। ਅਤੇ ਉਹ ਅਮੀਰ ਘਰ ਦੇ ਮਾਂ ਬਾਪ ਹੋਣ ਕਰਕੇ ਉਹਦੇ ਮਾਂ ਬਾਪ ਉਹਨੂੰ ਝਿੜਕਦੇ ਨੇ, ਬੇਟਾ ਤੂੰ ਉੱਥੇ ਨਾ ਜਾਇਆ ਕਰ, ਆਪਣੀ ਪੜ੍ਹਾਈ ਦੇ ਵਿੱਚ ਖਿਆਲ ਰੱਖਿਆ ਕਰ। ਪਰ ਉਹ ਨਹੀਂ ਹਟਦਾ ਅਤੇ ਹੌਲੀ ਹੌਲੀ ਉਹ ਵੱਡੇ ਹੋ ਜਾਂਦੇ ਨੇ। ਵੱਡੇ ਹੋ ਕੇ ਇੱਕ ਦਿਨ ਅਮੀਰ ਘਰ ਦੇ ਬੱਚੇ ਦਾ ਬਰਥਡੇ ਆ ਜਾਂਦਾ, ਜਨਮ ਦਿਨ ਆ ਜਾਂਦਾ, ਤਾਂ ਉਹ ਬਰਥਡੇ ਮਨਾਉਣ ਵਾਸਤੇ ਆਪਣੇ ਦੋਸਤ ਨੂੰ ਕਹਿੰਦਾ, ਯਾਰ ਮੈਂ ਤੈਨੂੰ ਕਿਸੇ ਵਧੀਆ ਹੋਟਲ ਦੇ ਵਿੱਚ ਚਾਹ ਪਿਆ ਕੇ ਲਿਆਊਂ। ਉਹ ਕਹਿੰਦਾ, ਚੱਲ ਠੀਕ ਹੈ ਦੋਸਤ, ਤੇਰੀ ਮਰਜ਼ੀ। ਤਾਂ ਉਹ ਇੱਕ ਮੋਟਰਸਾਈਕਲ 'ਤੇ ਚੜ੍ਹ ਕੇ ਇੱਕ ਸ਼ਹਿਰ ਦੇ ਵਿੱਚ ਚਲੇ ਜਾਂਦੇ ਨੇ, ਤਾਂ ਉੱਥੇ ਚਾਹ ਦਾ ਔਡਰ ਮਾਰ ਦਿੰਦੇ ਨੇ। ਜਦੋਂ ਚਾਹ ਪੀਣ ਲੱਗਦੇ ਨੇ ਤਾਂ ਅਚਾਨਕ ਉਹ ਗਰੀਬ ਘਰ ਦਾ ਜਿਹੜਾ ਮੁੰਡਾ ਹੁੰਦਾ ਉਹਦੇ ਹੱਥੋਂ ਚਾਹ ਦਾ ਕੱਪ ਨਿਕਲ ਜਾਂਦਾ ਅਤੇ ਉਹਦੀ ਪੈਂਟ 'ਤੇ ਪੈ ਜਾਂਦਾ ਅਤੇ ਉਹਦੇ ਪੈਂਟ 'ਤੇ ਪੈਣ ਨਾਲ ਉਹ ਉਹਨੂੰ ਥੋੜ੍ਹਾ ਜਿਹਾ ਹਰਖ ਆ ਜਾਂਦਾ, ਤਾਂ ਉਹ ਅਮੀਰ ਘਰ ਦਾ ਮੁੰਡਾ ਉਹਦੇ ਕੰਨ 'ਤੇ ਮਾਰਦਾ। ਪਰ ਉਹ ਦੋਸਤ ਜਮਾਂ ਨਹੀਂ ਬੋਲਦਾ, ਕੁਛ ਵੀ ਨਹੀਂ ਬੋਲਦਾ ਅਤੇ ਜਮਾਂ ਗੁੱਸਾ ਨਹੀਂ ਕਰਦਾ ਅਤੇ ਉਹਦੇ ਮਨ ਦੇ ਵਿੱਚ ਫੀਲ ਆ ਜਾਂਦੀ ਹੈ ਕਿ ਮੈਂ ਇਹਦੇ ਯਾਰ ਥੱਪੜ ਮਾਰਿਆ, ਮੈਥੋਂ ਗਲਤੀ ਹੋ ਗਈ, ਮੈਥੋਂ ਬਹੁਤ ਵੱਡੀ ਗਲਤੀ ਹੋਈ ਤੇ ਮੈਂ ਇਹ ਕੁਛ ਵੀ ਨਹੀਂ ਬੋਲਿਆ, ਮੈਂ ਇਹਦੇ ਥੱਪੜ ਮਾਰਿਆ। ਤਾਂ ਉਹ ਤੋਂ ਉਹ ਗਲਤੀ ਮੰਨ ਲੈਂਦਾ, ਦੋਸਤ ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋਈ, ਤੇ ਜੱਫੀ ਪਾ ਕੇ ਉਹਨੂੰ ਫੇਰ ਮਨਾ ਲੈਂਦਾ। ਤਾਂ ਉੱਥੋਂ ਚਾਹ ਪਾਣੀ ਪੀ ਕੇ ਉਹ ਜਦੋਂ ਵਾਪਸ ਤੁਰਦੇ ਨੇ ਤਾਂ ਰਾਹ 'ਚ ਆਉਂਦੇ ਆਉਂਦੇ ਉਹਨਾਂ ਦਾ ਮੋਟਰਸਾਈਕਲ ਇੱਕ ਦਰਖਤ ਨਾਲ ਟਕਰਾ ਜਾਂਦਾ। ਦਰਖਤ ਨਾਲ ਟਕਰਾਉਣ ਕਾਰਨ ਉਹ ਦੋਨੇ ਦੋਸਤ ਬੇਹੋਸ਼ ਹੋ ਜਾਂਦੇ ਨੇ। ਤਾਂ ਉੱਧਰੋਂ ਉਹਨਾਂ ਨੂੰ ਆਉਂਦੇ ਜਾਂਦੇ ਰਾਹੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦੇ ਨੇ। ਤਾਂ ਦੋਨਾਂ ਨੂੰ ਹੋਸ਼ ਨਹੀਂ ਆਉਂਦੀ। ਤਾਂ ਅਚਾਨਕ ਜਿਹੜਾ ਗਰੀਬ ਘਰ ਦਾ ਮੁੰਡਾ ਹੁੰਦਾ ਉਹਨੂੰ ਹੋਸ਼ ਆ ਜਾਂਦੀ ਹੈ। ਤਾਂ ਉਹ ਉੱਠ ਕੇ ਬੋਲਦਾ ਕਿ ਮੇਰਾ ਦੋਸਤ ਠੀਕ ਹੈ, ਤੇ ਉਹ ਡਾਕਟਰ ਸਾਹਿਬ ਨੂੰ ਕਹਿਣ ਲੱਗ ਜਾਂਦਾ। ਡਾਕਟਰ ਸਾਹਿਬ ਕਹਿੰਦਾ ਹਜੇ ਉਸ ਨੂੰ ਹੋਸ਼ ਨਹੀਂ ਆਈ। ਉਹ ਦੁਬਾਰੇ ਦੁਬਾਰੇ ਡਾਕਟਰ ਸਾਹਿਬ ਦੀ ਮਿੰਨਤ ਕਰਨ ਲੱਗ ਜਾਂਦਾ, ਡਾਕਟਰ ਸਾਹਿਬ ਜਲਦੀ ਕਰੋ, ਉਹਨੂੰ ਠੀਕ ਕਰੋ। ਤਾਂ ਅੱਧੇ ਘੰਟੇ ਬਾਅਦ ਡਾਕਟਰ ਸਾਹਿਬ ਉਸ ਦੋਸਤ ਲਵੇ ਫੇਰ ਆ ਜਾਂਦੇ ਨੇ, ਭਾਈ ਇਹ ਠੀਕ ਤਾਂ ਹੈਗਾ ਲੇਕਿਨ ਇਹਦੀਆਂ ਦੋਨਾਂ ਅੱਖਾਂ ਚਲੀਆਂ ਗਈਆਂ। ਤਾਂ ਉਹ ਦੋਸਤ ਪੂਰਾ ਰੋਣ ਲੱਗ ਜਾਂਦਾ, ਕਰਲਾਉਣ ਲੱਗ ਜਾਂਦਾ, ਨਹੀਂ ਡਾਕਟਰ ਸਾਹਿਬ ਇਹ ਨਹੀਂ ਹੋ ਸਕਦਾ ਕਿ ਮੈਂ ਦੁਨੀਆ ਦੇਖਾਂ ਤੇ ਮੇਰਾ ਦੋਸਤ ਦੇਖੇ ਨਾ, ਇਹ ਨਹੀਂ, ਮੈਂ ਤੁਹਾਡੇ ਹੱਥ ਬੰਨ੍ਹਦਾ। ਕੀ ਹੋਇਆ? ਡਾਕਟਰ ਸਾਹਿਬ ਕਹਿੰਦੇ ਜੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਨੂੰ ਅੱਖਾਂ ਮਿਲ ਜਾਣ ਤਾਂ ਤਾਂ ਇਹ ਠੀਕ ਹੋ ਜੂ, ਨਹੀਂ ਠੀਕ ਨਹੀਂ ਹੋ ਸਕਦਾ। ਉਹ ਮੁੰਡਾ ਕਹਿੰਦਾ ਡਾਕਟਰ ਸਾਹਿਬ ਐਂ ਕਰੋ, ਤੁਸੀਂ ਮੇਰੀ ਇੱਕ ਅੱਖ ਕੱਢ ਕੇ ਇਹਦੇ ਪਾ ਦਿਓ ਤੇ ਮੈਂ ਇੱਕ ਅੱਖ ਨਾਲ ਹੀ ਸਾਰ ਲਾਂਗਾ। ਤੇ ਡਾਕਟਰ ਸਾਹਿਬ ਕਹਿੰਦੇ ਉਹਨੂੰ, ਭਾਈ ਤੇਰੀ ਉਮਰ ਹਜੇ ਕੁਛ ਨਹੀਂ, ਤੈਂ ਸਾਰੀ ਦੁਨੀਆ ਦੇਖਣੀ ਹੈ, ਤੈਂ ਵਿਆਹ ਕਰਾਉਣਾ ਹੈ, ਇਹ ਤਾਂ ਹੈਗੀ ਹੈ ਜਿਹੋ ਜਿਹਾ ਹੋ ਗਿਆ, ਪਰ ਤੂੰ ਆਪਦੀ ਜ਼ਿੰਦਗੀ ਕਿਉਂ ਖਰਾਬ ਕਰਦਾ? ਤਾਂ ਉਹ ਡਾਕਟਰ ਦੇ ਪੈਰੀਂ ਹੱਥ ਲਾਉਣ ਲੱਗ ਜਾਂਦਾ, ਡਾਕਟਰ ਸਾਹਿਬ ਨਹੀਂ, ਮੇਰੀ ਇੱਕ ਅੱਖ ਕੱਢ ਕੇ ਮੇਰੇ ਦੋਸਤ ਦੇ ਪਾ ਦਿਓ। ਤਾਂ ਉਹ ਇੱਕ ਅੱਖ ਕੱਢ ਕੇ ਆਪਦੇ ਦੋਸਤ ਦੇ ਪਵਾ ਦਿੰਦਾ ਅਤੇ ਉਹਦੀ ਇੱਕ ਅੱਖ ਆ ਜਾਂਦੀ ਹੈ। ਅਤੇ ਜਦੋਂ ਉਹ ਮੁੰਡੇ ਨੂੰ ਹੋਸ਼ ਆਉਂਦੀ ਹੈ ਤਾਂ ਉਹ ਮੁੰਡਾ ਉੱਠ ਕੇ ਬੋਲਦਾ, ਡਾਕਟਰ ਸਾਹਿਬ ਮੈਨੂੰ ਇੱਕ ਅੱਖ ਤੋਂ ਦੀਂਹਦਾ ਨਹੀਂ ਅਤੇ ਇੱਕ ਅੱਖ ਤੋਂ ਦੀਂਹਦਾ, ਅਤੇ ਉਹ ਬਹੁਤ ਕੁਰਲਾਉਂਦਾ। ਡਾਕਟਰ ਕਹਿੰਦਾ ਤੈਨੂੰ ਤਾਂ ਦੋਨੇ ਅੱਖਾਂ ਤੋਂ ਹੀ ਨਹੀਂ ਦੀਂਹਦਾ ਸੀ, ਤੇਰੀ ਇੱਕ ਅੱਖ ਤੇਰੇ ਦੋਸਤ ਨੇ ਦਿੱਤੀ ਹੈ ਤਾਂ ਤੈਨੂੰ ਦਿਸਣ ਲੱਗ ਗਿਆ। ਤਾਂ ਉਹ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਕਿ ਹੇ ਮੇਰੇ ਦੋਸਤ, ਮੈਂ ਤਾਂ ਤੇਰੇ ਇੱਕ ਚਾਹ ਦੇ ਕੱਪ ਦੇ ਵਿੱਚ ਥੱਪੜ ਮਾਰਿਆ ਸੀ, ਤੈਂ ਮੇਰੀ ਸਾਰੀ ਦੋਸਤੀ ਮੇਰੇ 'ਤੇ ਕੁਰਬਾਨ ਕਰਤੀ, ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਤਾਂ ਉਹ ਦੇ ਜਿਹੜੇ ਮਾਂ ਬਾਪ ਹੁੰਦੇ ਨੇ ਤਾਂ ਉਹ ਵੀ ਉਹ ਮੁੰਡੇ ਨੂੰ ਜੱਫੀ ਪਾ ਕੇ ਮਿਲਣ ਲੱਗਦੇ ਨੇ ਵੀ ਦੋਸਤੀ ਹੋਣੀ ਚਾਹੀਦੀ ਹੈ ਤਾਂ ਇਹੋ ਜਿਹੀ ਹੋਣੀ ਚਾਹੀਦੀ ਹੈ, ਨਹੀਂ ਹੋਣੀ ਨਹੀਂ ਚਾਹੀਦੀ। ਦੋਸਤ ਅਸਲ ਉਹੀ ਹੁੰਦਾ ਜੋ ਇੱਕ ਦੂਜੇ ਦੇ ਕੰਮ ਆਵੇ ਅਤੇ ਧੀ ਭੈਣ ਦਾ ਸਾਂਝੀ ਹੋਵੇ। ਦੋਸਤ ਦੋਸਤ ਦੇ ਕੰਮ ਆਵੇ ਉਹੀ ਦੋਸਤੀ ਹੁੰਦੀ ਹੈ। ਜਿਹੜਾ ਦੋਸਤ ਦੋਸਤ ਦੇ ਕੰਮ ਨਹੀਂ ਆਉਂਦਾ, ਉਹਦਾ ਕੀ ਫਾਇਦਾ ਦੋਸਤੀ ਦਾ? ਮਿੱਤਰੋ, ਦੋਸਤੀ ਫੇਰ ਹੀ ਫਾਇਦਾ ਹੈ ਜੇ ਦੋਸਤ ਦੋਸਤ ਦੇ ਕੰਮ ਆਵੇ। ਧੰਨਵਾਦ।